ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ Dhanoa. ਦੋਸਤੋ, ਰੁੱਤ ਆ ਗਈ ਹੈ ਅਚਾਰਾਂ ਦੀ, ਅਚਾਰ ਚਟਣੀਆਂ ਦੀ। ਸੋ ਅਸੀਂ ਵੀ ਲੱਗੇ ਹਾਂ ਅੰਬ ਦਾ ਅਚਾਰ ਪਾਉਣ। ਕੱਟ ਕੇ ਅਸੀਂ ਰੱਖ ਲਏ ਸੀਗੇ ਅੰਬ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਵੀ ਇਹ ਅਚਾਰ ਜਿਹੜਾ ਕਿੱਦਾਂ ਪੈਂਦਾ, ਇਹਦੇ 'ਚ ਕਿਆ ਕੁਛ ਪੈਂਦਾ, ਔਰ ਇਹਦੀ ਮਦਦ ਦੇ ਨਾਲ ਤੁਸੀਂ ਵੀ ਇਹਨੂੰ ਪਾ ਸਕਦੇ ਆ ਕੱਟ ਕੇ। ਤੁਸੀਂ ਆਹ ਦੇਖੋ, ਸਾਡੇ ਕੋਲ ਸਾਹਮਣੇ ਪਿਆ, ਤਕਰੀਬਨ 18 ਕਿਲੋ ਦੇ ਕਰੀਬ ਅੰਬ ਕੱਟੇ ਹੋਏ ਅਸੀਂ। ਸਰ੍ਹੋਂ ਦਾ ਤੇਲ ਸਾਡੇ ਕੋਲ ਥੋੜ੍ਹਾ ਜਿਹਾ ਪਿਆ ਸੀਗਾ ਬਜ਼ਾਰੀ, ਕੁਛ ਅਸੀਂ ਆਪਣਾ ਘਰ ਦਾ ਕੱਢਿਆ ਹੋਇਆ, ਇਹ ਰੱਖਿਆ ਹੋਇਆ। ਉਹਦੇ ਤੋਂ ਇਲਾਵਾ ਜਿਹੜਾ ਅਸੀਂ ਇਹਦੇ 'ਚ ਸਮਾਨ ਪਾਉਣਾ ਜਿਹੜਾ ਹੈਗਾ, ਇਹਦੇ 'ਚ ਆ ਪਿਆ ਨਮਕ, ਉਹ ਤੋਂ ਇਲਾਵਾ ਹਲਦੀ ਤੇ ਸੌਂਫ, ਉਹ ਤੋਂ ਬਾਅਦ ਮੇਥੀ, ਉਹ ਤੋਂ ਬਾਅਦ ਕਲੌਂਜੀ ਤੇ ਲਾਲ ਮਿਰਚ। ਇਹਨੂੰ ਸਭ ਤੋਂ ਬਾਅਦ ਜਿਹੜੀ ਚੀਜ਼ ਪੈਣੀ ਹੈ, ਉਹ ਹੈ ਸੋਡੀਅਮ ਬੈਂਜ਼ੋਏਟ, ਜਿਹਨੂੰ ਪੰਜਾਬੀ 'ਚ ਅਸੀਂ ਬੋਰਿਕ ਐਸਿਡ ਕਹਿ ਦਿੰਦੇ ਹਾਂ। ਇਹਦਾ ਫਾਇਦਾ ਸਿਰਫ ਇਹ ਹੁੰਦਾ ਵੀ ਇਹ ਜਿਹੜਾ ਅਚਾਰ ਨੂੰ ਖਰਾਬ ਨਹੀਂ ਹੋਣ ਦਿੰਦਾ। ਇਹ ਤੁਸੀਂ ਦੇਖ ਸਕਦੇ ਆ, ਜਿਹੜੇ ਆਪਣੇ ਹੁੰਦੇ ਆ ਸੌਦਿਆਂ ਵਾਲੇ, ਉਹਨਾਂ ਕੋਲੋਂ ਤਕਰੀਬਨ ਇਹ ਮਿਲ ਜਾਂਦਾ ਸਾਰਿਆਂ। ਇਹਨੂੰ ਧਿਆਨ ਨਾਲ ਦੇਖ ਲਓ, ਇੱਕ ਡੱਬੀ ਇਹ 'ਚ ਤਕਰੀਬਨ ਪੈਣੀ ਹੈ ਔਰ ਇਹ ਜਿਹੜਾ ਇਹਨੂੰ ਖਰਾਬ ਨਹੀਂ ਹੋਣ ਦਿੰਦਾ, ਬਹੁਤ ਲੰਬੇ ਸਮੇਂ ਤੱਕ ਇਹ ਇਹਨੂੰ ਬਚਾ ਕੇ ਰੱਖਦਾ। ਸੋ ਹੁਣ ਤੁਹਾਨੂੰ ਮੈਂ ਦਿਖਾਉਣਾ ਵੀ ਕਿੱਦਾਂ ਪਾਉਣਾ। ਤਕਰੀਬਨ ਲੀਟਰ ਕੁ ਤੇਲ ਜਿਹੜਾ ਪਹਿਲਾਂ ਆਪਾਂ ਨੇ ਪਾਉਣਾ ਇਹਦੇ 'ਚ। ਲੀਟਰ ਕੁ ਇੱਧਰ ਪਾ ਲਿਆ ਅਸੀਂ, ਲੀਟਰ ਕੁ ਦੂਜੇ ਪਾਸੇ ਪਾਉਂਗੇ। ਔਰ ਜਿਹੜਾ ਸੌਦਾ ਇਹਦੇ 'ਚ ਪਾਉਣਾ, ਉਹ ਫਿਰ ਇਹ ਇਹਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਂਦਾ। ਹੁਣ ਮੈਂ ਤੁਹਾਨੂੰ ਇਹ ਉੱਧਰ ਪਾਇਆ ਆਪਾਂ ਨੇ, ਲੀਟਰ ਕੁ ਤੇਲ ਹੀ ਇੱਧਰ ਪਾਉਣਾ, ਬਹੁਤਾ ਜ਼ਿਆਦਾ ਨਹੀਂ ਪਾਉਣਾ। ਸਿਰਫ ਇਹਦਾ ਮਕਸਦ ਇਹ ਹੈ ਵੀ ਜਿਹੜੀਆਂ ਚੀਜ਼ਾਂ ਅਸੀਂ ਇਹ 'ਚ ਪਾਉਣੀਆਂ, ਸਭ ਤੋਂ ਪਹਿਲਾਂ ਅਸੀਂ ਜਿਹੜਾ ਹੁਣ ਇਹਦੇ 'ਚ ਲੱਗੇ ਕਲੌਂਜੀ ਪਾਉਣ। ਤੇ ਅਸੀਂ ਲੈ ਕੇ ਆਏ ਸੀ ਕਲੌਂਜੀ, ਤਕਰੀਬਨ ਸਾਫ਼ ਹੈ ਸਾਰੀ। ਅੱਧੀ ਕੁ ਇਹਦੇ 'ਚ ਪਾ ਲਈ ਇੱਧਰ, ਅੱਧੀ ਕੁ ਇਹਦੇ 'ਚ ਪਾ ਤੀ, ਕਿਉਂਕਿ ਬਾਅਦ 'ਚ ਸਾਰੀ ਇੱਕੋ ਜਗ੍ਹਾ ਪੈ ਜਾਣੀ ਹੈ, ਮਿਕਸ ਹੋ ਜਾਣਾ ਹੈ ਨਾ, ਤਾਂ ਇਹਨੂੰ ਕੱਲਾ ਕੱਲਾ ਕਰਕੇ ਅਸੀਂ ਕਰ ਰਹੇ ਹਾਂ ਵੀ ਚਲੋ ਮਿਕਸ ਹੋ ਜਾਵੇ। ਉਹ ਤੋਂ ਬਾਅਦ ਮੇਥੀ, ਮੇਥੀ ਵੱਧ ਘੱਟ ਵੀ ਪਾ ਸਕਦੇ ਹਾਂ, ਪਰ ਅਸੀਂ ਜਿਹੜੀ ਹੈ ਪਾਈਆ ਕੁ ਪਾਉਣੀ ਆ, ਉਹਦਾ ਥੋੜ੍ਹਾ ਜਿਹਾ ਅਲੱਗ ਟੇਸਟ ਆਉਂਦਾ ਮੇਥੀ ਦਾ। ਉਹ ਬਹੁਤ ਹੀ ਜ਼ਿਆਦਾ ਮੇਥੀ ਜਿਹੜੀ ਪਾਈ ਹੋਈ, ਫਿਰ ਇਹ ਕਈ ਵਾਰੀ ਮੂੰਹ 'ਚ ਜ਼ਿਆਦਾ ਦੰਦਾਂ ਥੱਲੇ ਚੁਭਦੀ ਜਿਹੀ ਰਹਿੰਦੀ ਹੈ, ਚੰਗੀ ਨਹੀਂ ਲੱਗਦੀ ਕਈ ਵਾਰੀ। ਸੋ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਇਹਨੂੰ।
ਜਿੰਨੇ ਵੀ ਆਪਾਂ ਤਕਰੀਬਨ ਇਹ 'ਚ ਮਸਾਲੇ ਪਾਉਣੇ ਆ, ਉਹਨੂੰ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਆ। ਕੋਈ ਜ਼ਰੂਰੀ ਨਹੀਂ ਹੈ ਵੀ ਜੇ ਅਸੀਂ ਪਾਈਆ ਪਾਇਆ 18 ਕੁ ਕਿਲੋ ਦੇ ਵਿੱਚ ਤਾਂ ਪਾਈਆ ਹੀ ਪਾਉਣਾ, ਕਿਉਂਕਿ ਹਰੇਕ ਦਾ ਟੇਸਟ ਜਿਹੜਾ ਉਹ ਆਪਣਾ ਆਪਣਾ ਹੁੰਦਾ। ਉਹ ਇਹਦੇ 'ਚ ਹੁਣ ਅਸੀਂ ਸੌਂਫ ਪਾਈ ਹੈ, ਸੌਂਫ ਵੀ ਵੱਧ ਪਾਈ ਜਾ ਸਕਦੀ ਹੈ ਜੇ ਕਿਸੇ ਨੇ ਵੱਧ ਪਾਉਣੀ ਹੈ। ਸੌਂਫ ਦਾ ਜਿਹੜਾ ਇੱਕ ਅਲੱਗ ਸਵਾਦ ਇਹਦੇ 'ਚ ਆਉਂਦਾ। ਉਹ ਤੋਂ ਬਾਅਦ ਲਾਲ ਮਿਰਚ, ਇਹਨੂੰ ਪਾਉਣ ਲੱਗੇ ਤੁਸੀਂ ਇੱਕ ਖਿਆਲ ਰੱਖਣਾ ਵੀ ਇਹ ਜਿਹੜੀ ਲਾਲ ਮਿਰਚ ਹੈ, ਇਹ ਹਵਾ 'ਚ ਉੜਦੀ ਹੈ ਥੋੜ੍ਹੀ ਜਿਹੀ। ਖਿਆਲ ਰੱਖਿਓ ਵੀ ਜਦ ਇਹ ਪਾਉਣੀ ਹੈ ਕਿਤੇ ਅੱਖਾਂ ਉੱਖਾਂ 'ਚ ਨਾ ਪਵੇ, ਥੋੜ੍ਹਾ ਜਿਹਾ ਹਿਸਾਬ ਦੇ ਨਾਲ ਪਾਇਓ। ਮਿਰਚ ਇਹਦੇ 'ਚ ਥੋੜ੍ਹੀ ਜਿਹੀ ਅਸੀਂ ਪਾਈਆ ਤੋਂ ਵੱਧ ਪਾਉਂਗੇ, ਕੋਈ ਪਈ ਸੀਗੀ ਥੋੜ੍ਹੀ ਜਿਹੀ ਘਰੇ, ਓਨੀ ਕੁ ਹੀ ਲਿਆ ਕੇ ਪਾਈ ਅਸੀਂ। ਥੋੜ੍ਹਾ ਜਿਹਾ ਤਿੱਖਾ ਹੋਵੇ ਅਚਾਰ, ਉਹ ਜ਼ਿਆਦਾ ਚੰਗਾ ਲੱਗਦਾ। ਸੋ ਪਾਈਆ ਤੋਂ ਥੋੜ੍ਹੀ ਜਿਹੀ ਵੱਧ ਕਰੀ ਹੈ। ਹਲਦੀ ਜਿਹੜੀ ਹੈ, ਹਲਦੀ ਐਂਟੀਬਾਇਓਟਿਕ ਵੀ ਹੁੰਦੀ ਹੈ ਔਰ ਇਹ ਜਿਹੜੀ ਹੈਗੀ ਹੈ ਲੰਬੇ ਸਮੇਂ ਤੱਕ ਅਚਾਰ ਨੂੰ ਖਰਾਬ ਨਹੀਂ ਹੋਣ ਦਿੰਦੀ। ਵੈਸੇ ਕਈ ਲੋਕ ਇਹਨੂੰ ਪਾਉਂਦੇ ਨਹੀਂ, ਪਰ ਇਹ ਪਾਉਣੀ ਚਾਹੀਦੀ ਹੈ, ਕਿਉਂਕਿ ਬਹੁਤ ਵਧੀਆ ਚੀਜ਼ ਹੈ। ਘਰ ਦੀ ਹੋਵੇ ਤਾਂ ਸਭ ਤੋਂ ਵਧੀਆ, ਨਹੀਂ ਘਰ ਦੀ ਹੈਗੀ ਤਾਂ ਆਪਾਂ ਬਾਜ਼ਾਰ ਤੋਂ ਲਿਆ ਕੇ ਪਾ ਸਕਦੇ ਹਾਂ। ਸੋ ਹੁਣ ਵਾਰੀ ਆ ਗਈ ਨਮਕ ਦੀ। ਨਮਕ ਜਿਹੜਾ ਹੈ ਤਕਰੀਬਨ ਕਿਲੋ ਤੋਂ ਥੋੜ੍ਹਾ ਜਿਹਾ ਵੱਧ ਪਾਉਂਗੇ, ਕਿਉਂਕਿ ਜਿਹੜਾ ਅਚਾਰ ਹੈ ਜਿਹੜਾ, ਉਹਦਾ ਖਾਣ ਦਾ ਸਵਾਦ ਤਾਂ ਹੀ ਆਉਂਦਾ ਜੇ ਨਮਕ ਮਿਰਚ ਮਾੜਾ ਜਿਹਾ ਤਿੱਖਾ ਹੋਵੇ। ਆਪਾਂ ਤਕਰੀਬਨ 1.5 ਕੁ ਕਿਲੋ ਨਮਕ ਪਾਇਆ ਇਹਦੇ 'ਚ। ਔਰ ਲਾਸਟ ਦੇ ਵਿੱਚ ਜਿਹੜੀ ਚੀਜ਼ ਹੈ, ਇਹ ਆਪਾਂ ਤੁਹਾਨੂੰ ਦੱਸਿਆ ਸੀਗਾ ਸੋਡੀਅਮ ਬੈਂਜ਼ੋਏਟ ਜਿਹੜਾ ਹੈਗਾ, ਜਿਹਨੂੰ ਬੋਰਿਕ ਐਸਿਡ ਕਹਿੰਦੇ ਆ ਪੰਜਾਬੀ 'ਚ। ਬੋਰਿਕ ਐਸਿਡ ਕਹਿ ਕੇ ਤੁਸੀਂ ਲੈ ਸਕਦੇ ਆ, ਤਕਰੀਬਨ ਸਾਰੇ ਸੌਦਿਆਂ ਵਾਲਿਆਂ ਨੂੰ ਪਤਾ ਹੁੰਦਾ ਵੀ ਬੋਰਿਕ ਐਸਿਡ ਹੈ ਇਹ। ਸੋ ਇਹ ਪਾਉਣਾ, ਇਹ ਵੀ ਨਾਲ ਹੀ ਪਾ ਕੇ ਆਪਾਂ ਨੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਅੱਧਾ ਕੁ ਇੱਧਰ ਪਾ ਲਿਆ ਆਪਾਂ ਨੇ, ਅੱਧਾ ਕੁ ਇੱਧਰ ਪਾ ਲਿਆ। ਸੋ ਇਹ ਤੋਂ ਬਾਅਦ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਝੱਸਣਾ। ਤਾਂ ਕਿ ਇਹ ਸਾਰੇ ਚ ਰਲ ਸਕੇ।
ਦੂਜੇ ਨੂੰ ਚੰਗੀ ਤਰ੍ਹਾਂ ਝੱਸ ਲੈਣਾ। ਇਹਨੂੰ ਚੰਗੀ ਤਰ੍ਹਾਂ ਇੱਕ ਜਾਨ ਆਪਾਂ ਨੇ ਕਰਨਾ ਤਾਂ ਕਿ ਜਿਹੜਾ ਸਾਰਾ ਇੱਕੋ ਜਿਹਾ ਹੋ ਜਾਵੇ। ਤੁਸੀਂ ਦੇਖ ਸਕਦੇ ਆ ਵੀ ਇਹਦੇ ਚ ਥੋੜ੍ਹਾ ਥੋੜ੍ਹਾ ਆਪਾਂ ਤੇਲ ਲਾਇਆ ਸੀਗਾ ਜਿਹੜਾ, ਉਹਦੇ ਨਾਲ ਇਹ ਸਾਰੇ ਦੇ ਵਿੱਚ ਹੀ ਚੰਗੀ ਤਰ੍ਹਾਂ ਮਿਕਸ ਹੋ ਗਿਆ ਮਸਾਲਾ। ਬਿਲਕੁਲ ਥੋੜ੍ਹਾ ਤੇਲ ਲਾਉਣਾ ਤਾਂ ਕਿ ਜਿਹੜਾ ਜ਼ਿਆਦਾ ਤੇਲ ਜਿਹੜਾ ਉਹ ਬਾਅਦ ਚ ਪਾਉਣਾ। ਸਿਰਫ ਇਹ ਤੇਲ ਦਾ ਮਕਸਦ ਸਿਰਫ ਇੰਨਾ ਕੁ ਹੈ ਵੀ ਇਹ ਇਹਦੇ ਨਾਲ ਮਿਕਸ ਹੋ ਜਾਵੇ।